ਬਠਿੰਡਾ ਨਗਰ ਨਿਗਮ ਅਧੀਨ ਠੇਕਾ ਆਧਾਰਿਤ ਕੰਮ ਕਰਦੇ ਸਫਾਈ ਸੇਵਕ ਅਤੇ ਸੀਵਰੇਜ ਵਰਕਰ ਆਪਣੇ ਪੱਕੇ ਹੋਣ ਦੀ ਮੰਗ ਨੂੰ ਲੈ ਕੇ ਪਿਛਲੇ 4 ਦਿਨਾਂ ਤੋਂ ਹੜਤਾਲ ਕਰ ਨਗਰ ਨਿਗਮ ਕੰਪਲੈਕਸ ਅੱਗੇ ਰੋਸ ਪ੍ਰਦਰਸ਼ਨ ਕਰ ਰਹੇ ਸਨ, ਪਰ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਇਹਨਾਂ ਦੀਆਂ ਮੰਗਾਂ ਨੂੰ ਅਣਗੌਲਿਆਂ ਕੀਤੇ ਜਾਣ ਮਗਰੋਂ ਅੱਜ ਸਫਾਈ ਸੇਵਕਾਂ ਅਤੇ ਸੀਵਰੇਜ ਵਰਕਰਾਂ ਨੇ ਆਪਣੇ ਸੰਘਰਸ਼ ਨੂੰ ਤਿੱਖਾ ਕਰਦਿਆਂ ਸ਼ਹਿਰ ਦੇ ਫਾਇਰ ਬ੍ਰਿਗੇਡ ਚੌਂਕ ਵਿਖੇ ਜਾਮ ਲਗਾ ਦਿੱਤਾ ਅਤੇ ਸਰਕਾਰ ਨੂੰ ਸਖਤ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਜਲਦ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਉਹ ਸ਼ਹਿਰ ਦੀਆਂ ਸੜਕਾਂ ਉੱਪਰ ਕੂੜਾ ਖਿਲਾਰ ਆਪਣਾ ਰੋਸ ਪ੍ਰਦਰਸ਼ਨ ਕਰਨਗੇ ਅਤੇ ਆਉਂਦੀਆਂ ਵਿਧਾਨ ਸਭਾ ਚੋਣਾਂ ਵਿੱਚ ਬਾਦਲ ਸਰਕਾਰ ਦਾ ਮੁਕੰਮਲ ਬਾਈਕਾਟ ਵੀ ਕੀਤਾ ਜਾਵੇਗਾ।
ਸਾਨੂੰ ਕੋਈ ਚੀਜ਼ ਸਮੇਂ ਤੇ ਨਹੀਂ ਮਿਲੀ ਅੱਜ ਤੱਕ। ਇਸ ਕਰਕੇ ਮਜਬੂਰਨ ਅਸੀਂ ਇਸ ਹੜਤਾਲ ਤੇ ਬੈਠੇ ਹਾਂ। ਅਸੀਂ ਸੀਐਮ ਸਾਹਿਬ ਨੂੰ ਵੀ ਲੈਟਰ ਦਿੱਤਾ ਹੈ, ਪਰ ਸਾਨੂੰ ਹਜੇ ਤੱਕ ਕੋਈ ਸੰਤੀ ਪੂਰਵਕ ਕੋਈ ਜਵਾਬ ਨਹੀਂ ਮਿਲਿਆ ਸਾਨੂੰ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਜਾਂ ਤਾਂ ਸਾਡੀਆਂ ਮੰਗਾਂ ਮੰਨ ਲੈਣ, ਨਹੀਂ ਅਸੀਂ ਰੋਸ ਪ੍ਰਦਰਸ਼ਨ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਤੇਜ਼ ਕਰ ਦਿਆਂਗੇ ਤੇ ਜਿਹੜਾ ਕੂੜਾ ਵੀ ਸੜਕਾਂ ਤੇ ਢੇਰ ਲਾਵਾਂਗੇ। ਤੇ ਕੰਪਿਊਟਰ ਗੱਡੀਆਂ ਸਾਡੀਆਂ ਆ ਚੁੱਕੀਆਂ ਨੇ ਤੇ ਅਸੀਂ ਇਹਨੂੰ ਬਹੁਤ ਤੇਜ਼ ਕਰਨ ਦੀ, ਜੇ ਸਾਡੀਆਂ ਮੰਗਾਂ ਮੰਨ ਲੈਂਦੇ ਠੀਕ ਹੈ, ਨਹੀਂ ਤਾਂ ਇਹਨੂੰ ਤੇਜ਼ ਕਰਾਂਗੇ। ਤੇ ਸਰਕਾਰ ਤੋਂ ਸਾਡੀ ਮੰਗ ਇਹੀ ਹੈ ਵੀ ਸਾਡੀ ਇਹ ਗਰੀਬ ਜਿਹੜਾ ਵਰਗ ਹੈਗਾ ਇਹਨੂੰ ਪੱਕਾ ਕੀਤਾ ਜਾਵੇ ਤੇ ਇਹਨਾਂ ਨੂੰ ਬਾਦਲ ਸਰਕਾਰ ਨਾਲ ਫਿਰ ਨਹੀਂ ਅਸੀਂ ਬਾਈਕਾਟ ਕਰਾਂਗੇ ਜੇ ਸਾਡੀ ਗੱਲ ਨਾ ਮੰਨੀ ਤਾਂ।
ਇਹ ਪੰਜਾਬ ਸਰਕਾਰ ਨੇ ਪਾਲਿਸੀ ਕੱਢੀ ਆ, ਜਿਹੜੇ 5-7 ਸਾਲ ਤੋਂ ਕੰਮ ਕਰ ਰਹੇ ਆ ਵਰਕਰ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਸਾਡੀ ਇਹੀ ਮੰਗ ਆ ਬਈ ਅਸੀਂ ਵੀ 7-7 ਸਾਲਾਂ ਤੋਂ ਕੰਮ ਕਰ ਰਹੇ ਹਾਂ ਇਸ GITF company 'ਚ ਕਾਰਪੋਰੇਸ਼ਨ ਰਾਹੀਂ। ਅਸੀਂ ਕਾਰਪੋਰੇਸ਼ਨ ਦਾ ਕੂੜਾ ਚੱਕਦੇ ਹਾਂ ਤੇ ਸਾਡੀ ਇਹੀ ਮੰਗ ਹੈ ਸਰਕਾਰ ਤੋਂ ਬਈ ਸਾਨੂੰ ਵੀ ਪੱਕਾ ਕੀਤਾ ਜਾਵੇ। ਜਿਹੜੀ ਇਹ ਪਾਲਿਸੀ ਹੈਗੀ ਹੈ, ਇਹ ਹੋਰ ਤੇਜ਼ ਹੁੰਦਾ ਰਹੇਗਾ। ਇੱਥੋਂ ਫਾਇਰ ਬ੍ਰਿਗੇਡ ਤੋਂ ਤੇਜ਼ ਹੋ ਕੇ ਸਾਡਾ ਹਨੂਮਾਨ ਚੌਂਕ ਤੱਕਰ ਵੀ ਜਾ ਸਕਦਾ।
ਇਹ ਬਾਹਰਲੀਆਂ ਮੰਡੀਆਂ ਤੱਕ ਵੀ ਜਾ
ਹਨੂਮਾਨ ਚੌਂਕ ਵੀ ਜਾਮ ਕਰਾਂਗੇ, ਉੱਥੇ ਅਸੀਂ ਕੂੜਾ ਵੀ ਸਿੱਟਾਂਗੇ ਜੇ ਅਗਰ ਸਾਡੀਆਂ ਗੱਲਾਂ ਨਾ ਮੰਨੀਆਂ ਗਈਆਂ।
ਬਾਹਰਲੀ।
ਜ਼ਿਕਰਯੋਗ ਹੈ ਕਿ ਸ਼ਹਿਰ ਅੰਦਰ 500 ਤੋਂ ਵੱਧ ਸਫਾਈ ਸੇਵਕ ਅਤੇ ਸੀਵਰੇਜ ਵਰਕਰ ਠੇਕੇ ਤੇ ਕੰਮ ਕਰ ਰਹੇ ਹਨ, ਜੋ ਹੁਣ ਆਪਣੇ ਪੱਕੇ ਹੋਣ ਦੀ ਮੰਗ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਹੜਤਾਲ ਤੇ ਚੱਲ ਰਹੇ ਹਨ। ਜੇਕਰ ਸਰਕਾਰ ਨੇ ਜਲਦ ਇਸ ਮਾਮਲੇ ਦਾ ਕੋਈ ਹੱਲ ਨਾ ਕੱਢਿਆ ਤਾਂ ਸ਼ਹਿਰ ਅੰਦਰ ਸਫਾਈ ਦਾ ਤੰਤਰ ਮੰਤਰ ਬੁਰੀ ਤਰ੍ਹਾਂ ਵਿਗੜ ਜਾਵੇਗਾ। ਬਠਿੰਡਾ ਤੋਂ Taje Khabar ਲਈ ਕੈਮਰਾਮੈਨ ਕਰਮਵੀਰ ਸ਼ੈਟੀ ਨਾਲ ਆਲੀਆ ਵਰਮਾ ਦੀ ਰਿਪੋਰਟ।